ਆ ਦਾਦੇ ਮੇਰੇ ਦੀ ਰੀਸ ਲਾਉਣ ਡਿਆ, ਦਾਦੇ ਦੀ। ਦਾਦੇ ਦੀ ਰੀਸ ਡਿਆ ਲਾਉਣ। ਅਸੀਂ ਤਾਂ ਨਹੀਂ ਬੋਲਣ ਡੇ, ਹਰਗੁਣ ਸੁੱਤੀ ਆ। ਹੁਣ ਵੇਖਿਓ। ਮੈਂ ਵੇਖਿਆ ਚਾਹ ਪੀਣ।
ਜਦੋਂ ਅੱਖੀਆਂ ਦਾ ਹੋਵੇ ਸਾਵੇਂ।
ਲੈ ਵੀ, ਤੁਸੀਂ ਕੋਰਟ 'ਚ?
ਕੋਰਟ 'ਚ ਆ, ਬਾਹਰ ਨਿਕਲ ਆਉਂਦੇ, ਕਿਹੜੀ ਗੱਲ ਹੈ।
ਪੂਰੀ ਮੈਂ ਕਹਿੰਦਾ ਤਿਆਰ ਤਾਂ ਹੁੰਦੇ ਰਹੀਦਾ। ਤਿਆਰ।
ਰਜਿਸਟਰੀਆਂ ਵਾਲਾ ਲਿਫਾਫਾ ਜਿਹਾ ਨਹੀਂ ਹੁੰਦਾ ਜਿਹੜਾ ਕਿੱਟ ਜਿਹੀ ਹੁੰਦੀ ਆ, ਉਹ ਕੱਸ ਕੇ ਅੜਾ ਦਾ ਤੈਨੂੰ ਇਹ।
ਅੜਾ ਪੂਰਾ ਬਣ ਜੇ ਉਹ ਵਕੀਲ। ਵਕੀਲ ਬਣ ਜੇ, ਕਾਸ਼ੀ ਲਾ ਤੁਰਿਆ ਫਿਰੇ ਇੱਥੇ ਗਲੀ ਦੇ ਦੋ ਕੁ ਗੇੜੇ ਲਾ।
ਹਾਂ, ਸਹੀ ਗੱਲ ਹੈ।
ਮਹੱਲੇ ਦੇ ਵਿੱਚ ਦੋ ਕੁ ਗੇੜੇ ਲਾ, ਪੁਲਿਸ ਆਪਣਾ ਅਮਲੀਆਂ ਨੇ ਆਪੇ ਦੌੜ ਜਾਣਾ ਵੀ ਨਹੀਂ ਪੁਲਿਸ ਕੋਈ ਸੀ ਸਟਾਫ ਵਾਲਾ ਬੰਦਾ ਘੁੰਮਣ ਡਿਆ। ਪਾਪਾ, ਲੱਤ ਲਾਉਣ ਦੀ ਲੋੜ ਹੀ ਨਹੀਂ ਹੈ, ਜਿੰਨੇ ਕੁ ਭੱਜਣ ਡੇ ਨੇ ਉਦਾਂ ਖਲੋ ਜਾਣਾ ਆ। ਆ ਗਏ ਆ ਜਿੱਥੇ ਨਹੀਂ ਆਉਣਾ ਚਾਹੀਦਾ, ਜਾਮ ਦੇ ਵਿੱਚ। ਚੱਕਰੀ ਬਾਜ਼ਾਰ ਜਾਣ ਡੇ ਆ। ਇਧਰੋਂ Sandeep ਦਾ ਸੂਟ ਜਿਹੜਾ ਡਾਈ ਕਰਨ ਵਾਸਤੇ ਦਿੱਤਾ ਆ, ਉਹ ਲੈ ਆਈਏ, ਕਿਉਂਕਿ ਵਿਆਹ ਬੜੇ ਪੈਣ ਡਏ ਆ।
ਡਿਊਟੀ ਬੜੀ ਪੈਣ ਡਈ ਆ।
ਡਿਊਟੀ ਬੜੀ ਪੈਣ ਡਈ ਇਹਦੇ ਕੰਨ ਕੀ। ਇਹ ਨਹੀਂ ਆ, ਇਹੋ ਹੀ, ਇਹੋ ਹੀ, ਇਹੋ ਹੀ, ਇਹੋ ਹੀ।
ਅੰਦਰ ਜਾਣ ਦਾ
ਜਾਣਦੇ ਤੇ ਅੰਦਰ ਕੀ ਹੋਣ ਡਿਆ? ਕਰੋ ਚੈੱਕ। ਆ ਜੇ ਕਲਰ ਵਾਈਟ ਹੀਗਾ ਪਹਿਲਾਂ।
ਸਿਤਾਰਿਆਂ ਨੂੰ ਹੋ ਗਿਆ ਹਨਾ।
ਸਿਤਾਰਿਆਂ ਨੂੰ ਕਿੱਥੇ ਹੋਇਆ? ਸਿਤਾਰਿਆਂ ਨੂੰ ਥੋੜਾ ਜਿਹਾ ਕਲਰ ਹੋ ਗਿਆ ਉਹਦਾ। ਚੱਲ ਸਹੀ ਹੈ।
ਬਾਕੀ ਸੋਹਣੇ ਲੱਗਣ ਡਏ।
ਹਾਂ, ਸਹੀ ਹੈ, ਸਹੀ ਹੋ ਗਿਆ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਆਪਣੀ ਡਾਈਟ ਚੈੱਕ ਕਰਾਉਂਦੇ ਆ, ਕਿੱਦਾਂ ਸਾਰੇ ਕਾਇਮ ਹੋ। ਡਾਈਟ ਆਪਣੀ ਬੜੀ ਤਗੜੀ ਆ ਤੇ ਤੁਸੀਂ ਵੇਖ ਹੀ ਲੈਣਾ। ਇੱਧਰ ਇਹ ਸ਼ਹਿਦ ਆ, ਇੱਧਰ ਬਨਾਨਾ, ਇਹ ਚ ਮਿਕਸ ਕਰਦੇ ਥੋੜਾ ਸ਼ਹਿਦ। ਓਕੇ ਦਾ ਰਿਪੋਰਟ ਹੋ ਗਿਆ, ਓਕੇ ਰਿਪੋਰਟ ਹੋ ਗਿਆ ਨਾ ਕੰਮ। ਬਨਾਨਾ ਪਾ ਪੂ ਲਿਆ, ਉੱਤੇ ਪਾ ਲਿਆ ਵਾ ਸ਼ਹਿਦ ਆ। ਹੁਣ ਇਹਨੂੰ ਖਾਂਦੇ ਆ। ਖਾ ਕੇ ਵੇਖ, ਇਹਨੂੰ ਕਹਿੰਦੇ ਡਾਈਟ, ਹੋਰ ਕਿਹਨੂੰ ਕਹਿੰਦੇ? ਇੱਕ ਚਮਚ ਖਾ ਕੇ ਵੇਖ, ਇਹ ਚੀਜ਼ ਵਧੀਆ ਹੋ ਜਾਂਦੀ ਹੈ। ਵੇਟ ਲੋਸ ਕਰਨਾ ਹੋਵੇ ਤੇ ਆਪਣਾ ਉਹ ਸੇਬਾਂ ਉੱਤੇ ਪਾ ਖਾਣਾ ਚਾਹੀਦਾ ਵਾ। ਉਹਦੇ ਤੇ ਬਦਾਮਾਂ ਤੇ ਕਾਜੂਆਂ ਤੇ ਭੇਂ ਹੋਣ ਤੇ ਫੇਰ ਜ਼ਿਆਦਾ ਵਧੀਆ।
ਉੱਤੇ ਡੱਬਾ ਰਹਿ ਗਿਆ।
ਓਕੇ ਰਿਪੋਰਟ ਵਾ। ਕਿਹਨੂੰ ਡੱਬਾ ਚੜ੍ਹ ਜਾਣਾ? ਉਹ ਕੀੜੀ ਚੜ੍ਹ ਜਾਣੀ ਆ। ਸ਼ਹਿਦ ਪਾਇਆ ਨਾ ਮਾੜਾ ਜਿਹਾ ਉੱਤੇ ਪਾਈ ਦਾ। ਓਕੇ ਰਿਪੋਰਟ। ਲਿਆਓ, ਡਾਈਟ ਤੇ ਮੇਰੀ ਆ ਇਹ। ਹੁਣ ਸਵਾਦ ਲੱਗਣਾ ਨਾ ਖਾਣ ਦੀ।
ਮੈਂ ਨਹੀਂ, ਉਹਨੂੰ ਨਹੀਂ ਲੈਣ ਦੇਣਾ।
ਉਹ ਮਿਕਸ ਕੀਤਾ ਹੈ।
ਚੱਲ ਘੁੰਮ ਹੁਣ ਰੋਜ਼ ਏਦਾਂ ਚੱਲਣ ਦੇ। ਮੈਂ ਕੈਮਰੇ 'ਚ ਵੇਖ। ਹਾਏ, ਕੀ ਗੱਲ, ਨੀਂਦ ਆ ਗਈ ਭਰਾ ਨੂੰ? ਨੀਂਦ ਵਾਹਵਾ ਆਉਣ ਡਈ। ਲੈ ਵੀ ਹੁਣ ਚੱਲੇ ਆ। ਅੱਜ ਬ੍ਰਾਈਡਲ ਨੂੰ ਕੀਤਾ ਸੀਗਾ ਰੈਡੀ ਸਲੂਨ ਤੇ, ਅੱਗੇ ਵੀ ਇੱਕ ਦੋ ਵਾਰੀ ਕੀਤਾ, ਕਈ ਵਾਰੀ ਉਹ ਵੀਡੀਓ ਨਹੀਂ ਸ਼ੂਟ ਕਰਨ ਦੇ, ਫਿਰ ਨਹੀਂ ਕਰੀਦੀ। ਤੇ ਸੋ ਹੁਣ ਆਪਾਂ ਚੱਲੇ ਆ। ਟਾਈਮ ਕਿੰਨਾ ਹੋ ਗਿਆ ਆ? 6:30, 7 ਵੱਜਣ ਵਾਲੇ ਆ। ਤੇ ਸੋ ਚੱਲੇ ਆ। ਤੇ ਸਲੂਨ ਜਿਹੜਾ ਸਾਡਾ ਕਿੰਨੇ ਵਜੇ ਬੰਦ ਹੁੰਦਾ, ਉਹਦੀ ਟਾਈਮਿੰਗ ਹੈਗੀ ਆ 7 ਤੋਂ 7:30 ਦੇ ਵਿੱਚ ਵਿੱਚ ਬੰਦ ਹੋ ਜਾਂਦਾ। 7 ਵਜੇ ਨਾਲ ਵੈਸੇ ਬੰਦ ਹੋ ਜਾਂਦਾ ਮੋਸਟਲੀ। ਮਾਤਾ ਡਈ ਆ ਵੇਖਣ, ਵਲੌਗ ਬੜੇ ਵਧੀਆ ਬਣਦੇ ਆ ਇਹਦੇ ਆ, ਵੇਖਣ ਦੀ ਕੁਕਿੰਗ ਵਗੈਰਾ ਕਰਦੇ ਭਰਾ ਬੜੀ ਐਂਡ ਲੈਵਲ ਦੀ।
ਨਹੀਂ, ਇਹ ਮੈਂ ਕੈਮਰਾ ਲਾਇਆ ਗੁਰੂਆ, ਇਹ ਅਮਰੀਕਾ 'ਚ ਨਾ ਮੇਰੀ ਉਹ ਨਿੱਕਾ ਜਿਹਾ ਮੈਂ ਝੌਂਪੜੀ ਜਿਹੀ ਬਣਾਈ ਉੱਥੇ, ਉਹ ਵਲੋਗ ਸ਼ੂਟ ਡੇ ਕਰਨ।
ਹਾਂ,
ਇਹ ਤੇ ਮੇਰੀ ਆਪਣੀ ਆ।
ਅੱਛਾ ਅੱਛਾ, ਤੂੰ ਆਪ ਘਰੇ ਹੀ ਆ? ਆ ਮਟੀਰੀਅਲ ਜਿੰਨਾ ਤੇਰੇ ਵਾਸਤੇ ਬਣ ਡਿਆ ਖਾਣ ਵਾਸਤੇ।
ਆ ਮੈਂ ਆਪ ਕਰੇ, ਮੈਂ ਕੈਮਰੇ ਕੈਮਰੇ ਲਵਾਏ ਨਾ ਉੱਥੇ, ਕੈਮਰੇ ਲਵਾਏ ਮੈਂ ਉੱਥੇ, ਮੈਂ ਵੇਖਣਾ ਕੰਮ ਕਾਰ ਸਹੀ ਚੱਲਣ ਡਿਆ ਉੱਥੇ ਕਿ ਨਹੀਂ।
ਅੱਛਾ, ਮੰਮੀ ਨੇ ਕਹਿਣਾ ਨਾ ਐਨਰਜੀ ਵਾਲਾ ਆਟਾ, ਮੰਮੀ ਕਹਿੰਦੀ ਐਲਰਜੀ ਵਾਲਾ। ਆਂਡੇ ਪਾ ਕੇ ਨਾ ਉਹ ਆਟਾ ਗੁੰਨਿਆ ਨਾ, ਤੇ ਮੰਮੀ ਨੇ ਕਹਿਣਾ ਐਨਰਜੀ ਵਾਲਾ, ਤੇ ਮੰਮੀ ਕਹਿੰਦੀ ਐਲਰਜੀ ਵਾਲਾ ਹੀ।
ਅੱਛਾ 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 ਅੱਛਾ।
ਹਾਂ, ਇੱਧਰ ਲੱਗੇ ਆ ਮੂੰਗੀ ਦਾ ਕੜਾਹ ਲੱਗੇ ਬਣਾਉਣ। ਮੂੰਗੀ ਮੰਮੀ ਲੱਗੀ ਹੈ ਪੀਹਣ, ਧਿਆਨ ਨਾਲ ਬਾਹਰ ਨਾ ਡੁੱਲੇ।
ਪਹਿਲਾਂ ਭਿਓਈ ਸੀ।
ਪਹਿਲਾਂ ਭਿਓਈ ਸੀ ਪਾਣੀ ਦੇ ਵਿੱਚ, ਹੋਰ ਪਾ ਦੋ।
ਇੱਕੋ ਕੌਲੀ ਭਿਓਈ।
ਇਹਨੂੰ ਬਰੀਕ ਰਿਹਾ ਕਰਨਾ। ਖੁਸ਼ ਹੋ ਗਈ ਏ, ਮਸ਼ੀਨ ਚੱਲੀ ਇਹਦੇ। ਮਸ਼ੀਨ ਪਾਣੀ ਦੇਣ ਡਿਆ ਮਸ਼ੀਨ। ਮਸ਼ੀਨ ਇਧਰ ਨੀਚੇ ਮਸਾਲੇ ਵੇਖੇ ਜਾਣ ਡੇ ਇਧਰ। ਆਖ ਆ ਬੜੀ ਵਧੀਆ ਪੇਸਟ ਜੀ ਬਣ ਗਈ ਨਾ। ਆ ਨਵੀਂ ਲਿਆਂਦੀ ਸੀ ਐਰਕਾਂ, LCD ਦੇ ਨਾਲ ਮਿਲੀ ਸੀ ਗਿਫਟ ਮਸ਼ੀਨ ਜੀ ਆ। ਬੜਾ ਵਧੀਆ ਕੰਮ ਕਰਦੀ ਆ। ਵੇਖ ਹੁਣ, ਲੈ ਆ ਵੇਖ ਹੁਣ ਕਿੱਡੀ ਛੇਤੀ ਆ ਪਾਣੀ ਪਾਇਆ ਵਿੱਚ ਮਾੜਾ ਜਿਹਾ। ਵੇਖ ਐ ਨਹੀਂ ਨਜ਼ਾਰੇ ਐ, ਇਹਨੇ ਬਰੀਕ ਕਰ ਦੇਣੀ ਬੜੀ ਵਧੀਆ।
ਪਾਣੀ ਜ਼ਿਆਦਾ ਨਹੀਂ ਪਾ ਲਿਆ ਤੂੰ?
ਕਰੋ ਚੈੱਕ, ਬਣ ਗਿਆ ਕਿ ਨਹੀਂ? ਓਕੇ ਦਾ ਰਿਪੋਰਟ ਕੰਮ ਪੂਰਾ। ਮੈਂ ਐਵੇਂ ਮੂੰਹ ਸਵਾਰਨ ਡਿਆ, ਮੈਂ ਕਿਹਾ ਬਣ ਵੀ ਗਿਆ। ਇਹ ਜੇ ਭੁੱਜਣ ਡਈ
ਹੂੰ। ਘਿਓ ਛੱਡੂਗਾ ਨਾ ਫੇਰ।
ਆ, ਸਹੀ ਆ।
ਪਾ ਦਾਂ?
ਇਹ ਕੀਤਾ ਵਿੱਚ ਕੀ ਪਾਇਆ ਸੀ ਨਹੀਂ ਇਹਦੇ?
ਰੰਗ ਜਰਦੇ ਵਾਲਾ।
ਪਾਣੀ ਪਾਣੀ ਪਾਤਾ,
ਹੂੰ। ਪਾਣੀ।
ਪਾਣੀ ਪਾ ਤਾ। ਹੋਰ ਪਾਵਾਂ?
ਪਾ ਦੋ।
ਘਿਓ ਪਾਤਾ,
ਘਿਓ ਪਹਿਲਾਂ ਹੀ ਭੁੰਨ ਲਿਆ ਸੀ।
ਦੇਸੀ ਪਾਇਆ ਨਾ?
ਹੂੰ।
ਹੂੰ।
ਹਾਂ, ਫਿਰ ਕਿਉਂਕਿ ਉਹ ਘਰ ਦਾ ਦੇਸੀ ਘਿਓ ਕੱਢਿਆ ਉਹ ਸੀ। ਦੁੱਧ ਵਧੀਆ ਲਈਦਾ, ਫਿਰ ਉੱਤੋਂ ਮਲਾਈ ਲੱਥਦੀ ਨਾ ਵਧੀਆ।
ਆਹੋ, ਹੁਣ ਵੇਸਣ ਵੀ ਬਣਾਉਣਾ, ਘਿਓ ਪਿਆ ਜਮਾ।
ਇਹ ਕੜਾਹੀ ਬੀਬੀ ਦੀ ਨਿਸ਼ਾਨੀ ਹੈ, ਤਾਂ ਕਰਕੇ ਕੁੰਡਾ ਭਾਵੇਂ ਟੁੱਟ ਵੀ ਗਿਆ, ਪਰ ਇਹ ਕੜਾਹੀ ਨੂੰ ਨਾ ਕੁੰਡਾ ਪਾਉਣਾ ਤੇ ਨਾ ਵੇਚਣੀ ਹੈ। ਇਹ ਕਰੋ ਚੈੱਕ ਜਰਾ, ਕਿਆ ਹੀ ਬਾਤ ਆ।
ਅੰਦਰ ਨੂੰ
ਇਹ ਪਹਿਲਾਂ ਭੋਗ ਲਵਾ ਦਈਏ।
ਵਧੀਆ ਘਿਓ ਛੱਡਤਾ ਹੁਣ। ਹਾਂ।
ਲੈ ਵੀ ਨੰਦ ਬੰਦੀ ਵਧੀਆ ਬਣ ਗਿਆ ਹਨਾ। ਤਾਂ ਉਹ ਘਿਓ ਬੜਾ ਵਧੀਆ ਛੱਡਤਾ ਹੀ ਹਨਾ ਇਹਨੇ, ਬਹੁਤ ਵਧੀਆ ਬਣ ਗਿਆ ਇਹ ਹਨਾ।
ਬੜਾ ਭੁੰਨਣਾ ਬੜਾ ਪੈਂਦਾ ਵਾ।
ਲੈ ਵੀ ਕੜਾਹ ਤੇ ਬਣ ਗਿਆ ਵਾ ਤੇ ਉਧਰ ਮੂਵੀ ਲਾਤੀ ਆ, ਇੱਧਰ ਮੂਵੀ ਲਾਈ ਆ ਸਨ ਆਫ ਸਰਦਾਰ।
ਕਾਕਾ ਸੌਂ ਹੀ ਜਾਂਦਾ। ਝੂਠੀ ਮੁੱਠੀ ਸੁੱਤਾ ਕਿ ਸੱਚੀ ਮੁੱਚੀ?
ਪੈਨ ਕਾਰਡ ਬੈਕ ਸਾਈਡ ਵੀ ਚਾਹੀਦੀਆਂ ਯਾਰ।
ਸੱਚੀ
ਬੈਕ ਸਾਈਡ ਤੇ ਕਿਹੜਾ ਕੋਈ ਲਿਖਿਆ ਹੁੰਦਾ?
ਆ ਭੇਜ ਦਿਓ, ਕਹਿੰਦੇ ਚਾਹੀਦੀਆਂ।
ਸੱਚੀ ਸੁੱਤਾ ਵਾ? ਪਤਾ ਨਹੀਂ ਲੱਗਣ ਡਿਆ, ਪੈਰ ਤੇ ਲਾਉਣ ਡਿਆ ਵਾ।
ਆ ਛੇਤੀ ਛੇਤੀ ਕਰ
ਸੱਚੀ ਸੁੱਤਾ ਵਾ ਭਲਾ?
ਪਰੇ ਨੂੰ ਕਰਦੇ।
ਇਹ ਕੀ ਕਰਨਾ ਵਾ? ਇਹ ਕੀ ਕਰਨਾ ਵਾ? ਸੌਦਾ ਕਿਹੜਾ?
ਦਾਦੀ, ਦਾਦੀ, ਪਾਪਾ।
ਹੈਂ?
ਕਹਿੰਦੀ ਦਾਦੀ ਸਾਫ਼ ਕਰੂਗੀ ਇਹਨੂੰ।
ਅੱਛਾ, ਅਜੇ ਉੱਥੇ ਹੈਗਾ ਇੱਕ ਅਜੇ ਬਾਊ, ਅੰਦਰ ਰੱਖ ਦੋ, ਅੰਦਰ ਰੱਖ ਦੋ। ਹਾਂ, ਉੱਥੇ ਲੱਗਾ ਅਜੇ ਇੱਕ।
ਇੱਕ ਲੱਗਾ।
ਗੀਜ਼ਰ ਦਾ ਪਾਣੀ ਨਾ ਬਹੁਤ ਘੱਟ ਆਉਂਦਾ ਇਸ ਟੂਟੀ ਰਾਹੀਂ ਵੀ ਤੇ ਹੇਠਾਂ। ਤੇ ਫਿਰ ਹੁਣ ਮੈਂ ਕਿਹਾ ਇਹਦੇ 'ਚ ਤੇਜ਼ਾਬ ਕੁੱਪੀ ਨਾ ਪਾਉਣ ਡਿਆ। ਇੱਥੇ ਤਾਂ ਬੜੀ ਝੱਗ ਜਿਹੀ ਵਗੀ ਜਾਂਦੀ ਤੇ ਵਿੱਚ ਪੈਪ ਦੇ ਪਤਾ ਨਹੀਂ ਕੀ ਕਾਰਵਾਈ ਕਰਦਾ ਕਿ ਨਹੀਂ। ਕੀ ਕੰਮ ਕਰਨ ਡਈ ਆ?
ਫੁੱਲ ਤੇਰੇ।
ਹੈਂ?
ਦਾਦੀ
ਸਾਰਾ ਬੈੱਡ ਥੱਲੇ ਵਾੜਤਾ ਤੂੰ ਕੂੜਾ।
ਬਸ ਕਰ ਹਰਗੁਣ।
ਨਹੀਂ, ਪੋਤੀ ਪੋਤੀ ਨੇ।
ਪੋਤੀ ਪੋਤੀ, ਦਾਦੀ ਪੋਤੀ ਨਹੀਂ ਆਉਂਦੀ।
ਦਾਦੀ ਪੋਤੀ ਨਹੀਂ।
ਪੋਤੀ ਪੋਤੀ ਕਹਿੰਦੀ ਕਰਨ ਡਏ।
ਦਾਦੀ ਪੋਤੀ।
ਦਾਦੀ ਪੋਤੀ?
ਹਾਂ।
ਪਹਿਲਾਂ ਤੂੰ ਕਹਿਣ ਡਈ ਪੋਤੀ ਪੋਤੀ ਕਰਨ ਡਈ ਤੇ ਨਾਂ ਨਹੀਂ ਆਉਂਦਾ। ਹੈਂ?
ਦਾਦੀ ਪੋਤੀ ਦਾ ਅੱਧਾ ਚੱਲ।
ਹਰਗੁਣ, ਜਾ ਬਾਹਰੋਂ ਕਰ।
ਇੱਥੋਂ ਕਰ।
ਜਾ, ਮੈਨੂੰ ਹੂੰਝ ਲੈਂਦੇ ਆ, ਜਾ। ਉੱਥੋਂ ਕਰ, ਤੇ ਉਹ ਉੱਥੋਂ ਕਰ।
ਆ ਨਵਾਂ ਸੂਟ ਹਰਗੁਣ ਦਾ ਸੀ ਕੇ ਦਿੱਤਾ ਜੀ ਦਾਦੀ ਨੇ, ਬੜਾ ਹੀ ਸੋਹਣਾ ਲੱਗਣ ਡਿਆ ਈ। ਆ ਵੀ ਸਲਵਾਰ ਆ ਪਹੁੰਚਿਆਂ ਦੇ ਡਿਜ਼ਾਈਨ ਬਣਾਏ ਦਾਦੀ ਨੇ, ਬੜੇ ਸੋਹਣੇ। ਆ ਲਾਉਣ ਵਾਲਾ ਸੂਟ ਪਹਿਲੀ ਵਾਰੀ ਲਾਉਣ ਵਾਲਾ ਪਾਇਆ ਹਰਗੁਣ ਨੇ। ਟੌਰ ਬੜਾ ਬਣਿਆ ਸੀ ਰਾਜੇ ਦਾ। ਰਾਜੇ ਨੂੰ ਵਧਾਈਆਂ ਹੋਣ, ਵਧਾਈਆਂ ਹਰਗੁਣ, ਹਰਗੁਣ ਵਧਾਈਆਂ ਹੋਣ। ਬੱਗੂ ਬੋਲ, ਵਧਾਈਆਂ ਹੋਣ।
ਤੁਹਾਨੂੰ।
ਚਲੋ, ਮੈਨੂੰ ਵੀ ਤੇ ਤੈਨੂੰ ਲੱਖ ਲੱਖ ਵਧਾਈਆਂ।
ਵਧਾਈਆਂ ਹੋਣ। ਲੱਖ ਲੱਖ। ਰੋਟੀ ਖਾ ਗਈ, ਤੂੰ ਚੱਲ ਗਿਆ ਸੀ।
ਕੀ ਖਾਧਾ ਸੀ?
ਮੈਂ ਚੌਕ ਖਾਧੀ ਰੁਕ ਕੇ, ਫੇਰ ਤੂੰ ਚੱਲ ਗਿਆ ਸੀ।
ਖਾਧਾ ਕੀ ਸੀ?
ਚੌਕ ਖਾਧੀ ਸੀ, ਫੇਰ ਤੂੰ ਆਇਆ ਸੀ। ਬਾਹਰ ਚੱਲ ਗਿਆ ਸੀ।
ਅੱਛਾ, ਮੈਂ ਗਿਆ ਪਲਾਟ ਤੇ ਤੂੰ ਲੁਕ ਕੇ ਚੋਕ ਖਾ ਗਈ।
ਹਾਂ।
ਤੇਰਾ ਭਲਾ, ਦੱਸਾਂ ਤੇਰੀ ਮੰਮੀ ਨੂੰ? ਦੱਸਾਂ ਤੇਰੀ ਮੰਮੀ ਨੂੰ? ਆਪੇ ਤੈਨੂੰ ਕੁੱਟੂਗੀ। ਦੱਸਦਾ ਕਿ ਨਾ?
ਨਾ।
ਅੱਛਾ।
ਖੇਡੀਏ?
ਕੀ?
ਖੇਡੀਏ?
ਕੀ?
ਆ ਮਿਲਾ ਛਿਲਾ ਸਾ। ਇਹਨੂੰ ਲੈਣ ਦੇ। ਆ ਮਿਲਾ ਛਿਲਾ ਸਾ। ਆ ਮਿਲਾ ਛਿਲਾ ਸਾ। ਅਲੋ, ਅਲੋ ਛਿਲਾ ਸਾ। ਕੱਚਾ।
ਹਰਗੁਣ, ਪੀੜ ਬੜੀ ਹੋਈ, ਹੌਲੀ ਹੌਲੀ ਲਾ ਬਾਊ।
ਲਾਉਣੀ, ਲਾਉਣੀ ਆ।
ਹੌਲੀ ਹੌਲੀ ਲਾਉਣ ਡਈ।
ਨਹੀਂ।
ਹੌਲੀ ਹੌਲੀ ਲਾ ਦੇ।
ਮੈਂ ਨਹੀਂ ਲਾਉਣੀ। ਤੇਰੀ ਤੇਰੇ ਲਾਉਣੀ ਹੈ ਨਾ।
ਹੌਲੀ ਹੌਲੀ ਲਾਓ ਜੀ, ਬੜੀ ਪੀੜ ਹੋਣ ਡਈ ਆ।
ਕਿੱਥੇ ਹੁੰਦੀ ਆ?
ਹਾਏ, ਬੜੀ ਹੋਣ ਡਈ ਪੀੜ ਓਏ। ਹਾਏ। ਹਾਏ ਓ ਰੱਬਾ।
ਲੱਗ ਜਾ, ਲੱਗ ਜਾ।
ਆਹੋ, ਉਹ ਬੰਦੇ ਹੀ ਜੋਤ।
ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਹਟ ਗਈ।
ਦਾਦੀ ਕੀ ਹੋ ਗਈ ਹੈ? ਚੰਗੀ ਹੋ ਗਈ ਹੈ?
ਅੱਛਾ, ਉਹ ਬਾਬੇ ਨੇ ਕੀ ਦਿੱਤਾ ਸੀ? ਹੈਂ? ਕੀ ਦਿੱਤਾ ਸੀ ਬਾਬੇ ਨੇ?
ਬੈਗ।
ਬੈਗ?
ਹਾਂ।
ਅੱਛਾ, ਫਿਰ ਬਾਬਾ ਨੇ ਮਿਹਰ ਕਰਤੀ, ਫਿਰ ਕਿਰਪਾ ਕਰੇ, ਸਾਰੇ ਦੁੱਖ ਦੂਰ ਕਰੇ, ਹਰਫਤਿਹ ਦਾ ਵੀ ਦੁੱਖ ਦੂਰ ਕਰੇ। ਹੈਂ? ਕਿੱਦਾਂ ਹੱਥ ਜੋੜ ਕੇ ਤੇ ਅਰਦਾਸ ਕਰ, ਬਾਬਾ ਜੀ ਮਿਹਰ ਕਰੋ।
ਰੁਕ ਜਾ, ਰੁਕ ਜਾ।
ਰੁਕ ਜਾ।
ਬਾਬੇ ਨੂੰ ਹੱਥ ਜੋੜ ਲੈਣ ਦੇ, ਵਾਹਿਗੁਰੂ ਕਰਨਾ ਨਾ।
ਹਾਂਜੀ।
ਫਿਰ।
ਜਦੋਂ ਬਾਬਾ ਅਰਦਾਸ ਕਰੂਗਾ?
ਹਾਂ।
ਚੱਲ ਠੀਕ ਆ। ਆਖਣ ਡਿਆ ਸੀ? ਹਾਂ, ਕੀ ਆਖਣ ਡਿਆ ਸੀ?
ਸਮਝ ਨਹੀਂ ਲੱਗਦੀ।
ਅੱਛਾ, ਕੀ ਕਰਾਂ ਮੈਂ? ਹੈਂ?
ਮੈਂ ਸੱਚੀ ਗੁੱਸੇ ਹੋ ਗਿਆ।
ਨਾ ਵੇ ਲੱਡੂਆ, ਮੇਰਾ ਜੀ ਨਹੀਂ ਲੱਗਦਾ। ਨਾ ਗੁੱਸੇ ਹੋ। ਵੇਖ ਲਾ, ਸੌਰੀ ਮੈਂ ਬੋਲ ਦਿੰਦਾ, ਸੌਰੀ। ਸੌਰੀ ਬੋਲ।
ਮੈਨੂੰ ਕੁਰਕੁਰੇ ਨਹੀਂ ਦਿੰਦਾ ਨਾ।
ਸੌਰੀ, ਸੌਰੀ ਬੋਲ ਦਿੰਦਾ, ਸੌਰੀ।
ਨਹੀਂ, ਤੂੰ ਕੁਰਕੁਰੇ ਨਹੀਂ ਦਿੰਦਾ ਨਾ। ਮੈਂ
ਕੁਰਕੁਰੇ? ਕਿਹੜੇ ਕੁਰਕੁਰੇ? ਮੈਂ ਤੈਨੂੰ ਅੱਗੇ ਘੱਲਾ ਤੇ ਕੁਰਕੁਰੇ ਘੜੀ ਕੁ ਪਿੱਛੋਂ ਬਿਮਾਰ ਹੋਣਾ।